ਦੇਖੋ, ਉਹਦੇ ਬਾਰੇ ਅ, ਜਿਹੜਾ ਮ, ਮ, ਇੱਕ ਬੜੀ ਦੇਰ ਦੀ ਮੰਗ ਸੀ, ਉਹ ਕਾਨੂੰਨ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ ਔਰ ਉਹਨੂੰ ਤਾਂ ਕਿ ਉਹਦੇ 'ਚ ਕੋਈ ਕਮੀ ਨਾ ਰਹੇ, ਇਸ ਕਰਕੇ ਉਹਨੂੰ ਇੱਕ ਸਿਲੈਕਟ ਕਮੇਟੀ ਕੋਲੇ ਅ, ਭੇਜਿਆ ਗਿਆ। ਉਹ ਸਿਲੈਕਟ ਕਮੇਟੀ ਅੱਜ ਕੱਲ੍ਹ ਦੇ ਵਿੱਚ ਇੱਕ ਦੋ ਦਿਨ ਦੇ ਵਿੱਚ ਬਣ ਜਾਏਗੀ। ਤਾਂ ਉਹ ਸਾਰਿਆਂ ਤੋਂ, ਸਾਰੇ ਵਕੀਲਾਂ ਤੋਂ, ਬੁੱਧੀਜੀਵੀਆਂ ਤੋਂ, ਅ, ਧਾਰਮਿਕ ਪਰਸਨੈਲਿਟੀਆਂ ਤੋਂ, ਜਿਹੜਾ ਜਿਹੜਾ ਵੀ ਚਾਹੁੰਦਾ ਹੋਇਆ ਉਹ ਉਹਨਾਂ ਤੋਂ ਵਿਚਾਰ ਲੈ ਕੇ ਇੱਕ ਫੂਲ ਪ੍ਰੂਫ, ਇੱਕ ਬਹੁਤ ਵਧੀਆ ਅ, ਜਿਹੜਾ ਕਾਨੂੰਨ ਬਣਾ ਕੇ ਫਿਰ ਵਿਧਾਨ ਸਭਾ 'ਚ ਪਾਸ ਕਰਾਂਗੇ। ਸੋ ਵੈਸੇ ਤਾਂ ਇਹ ਹੈ ਵੀ ਅ, ਖਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਾਂ ਸਾਰਿਆਂ ਨੂੰ ਸਰਬ ਸਾਂਝੀਵਾਲ ਦਾ ਪ੍ਰਤੀਕ ਨੇ, ਉਹ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਉਹ ਗੁਰੂ ਨੇ, ਉਹ ਰਹਿਬਰ ਨੇ ਦੁਨੀਆ ਦੇ ਵਿੱਚ, ਜਿਹੜੇ ਕਹਿੰਦੇ ਨੇ "ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ"। ਸੋ ਉਹ ਤੇ ਸਾਰਿਆਂ ਦੇ ਸਾਂਝੇ ਨੇ, ਉਹਨਾਂ ਦੇ ਪ੍ਰਤੀ ਤਾਂ ਇਸ ਤਰ੍ਹਾਂ ਦਾ ਮੈਲ ਇੰਟੈਂਸ਼ਨ ਹੋਣੀ ਨਹੀਂ ਚਾਹੀਦੀ। ਸੋ ਜੇ ਕੋਈ ਕਰਦਾ ਤੇ ਫਿਰ ਉਹਨੂੰ ਬਖਸ਼ਾਂਗੇ ਵੀ ਨਹੀਂ।
ਸਰ, ਦਰਬਾਰ ਸਾਹਿਬ ਦੀ ਸੀ ਸੀ ਦੀ ਮੰਗ ਕੀਤੀ ਜਾ ਰਹੀ ਹੈ ਸਿਕਿਉਰਿਟੀ ਨੂੰ ਲੈ ਕੇ ਜੀ, ਕੀ ਲੱਗਦਾ ਜੇ
ਦੇਖੋ, ਜਿਹੜੇ ਲੋਕ ਦੇਸ਼ ਦੀ ਰੱਖਿਆ ਜਿਨ੍ਹਾਂ ਨੇ ਆਪ ਕੀਤੀ, ਸਿੱਖਾਂ ਨੇ, ਦੇਸ਼ ਦੀ ਆਜ਼ਾਦੀ ਅਸੀਂ ਲੜ ਕੇ ਦਿੱਤੀ- ਲੈ ਕੇ ਦਿੱਤੀ। ਸੋ ਇਹ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਹੈ। ਕੋਈ ਅਸੀਂ ਆਪਦੀ ਜਿਹੜੀ ਸਿਕਿਉਰਿਟੀ ਉੱਥੇ ਕਰਨ ਦੇ ਅ, ਸਕਸ਼ਮ ਹੈ ਔਰ ਉੱਥੇ ਚਿੜੀ ਵੀ ਨਹੀਂ ਫੜਕਣ ਦਿੰਦੇ।